ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਸਵਾਗਤ ਆ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਭਾਈ ਰੂਪੇ ਕੇ ਪਿੰਡ ਤੇ ਤੁਹਾਨੂੰ ਦੱਸਾਂਗੇ ਉਸ ਸਥਾਨ ਦਾ ਜਿਹੜਾ ਇਤਿਹਾਸ ਆ ਉਹ ਕੀ ਆ, ਤੇ ਨਾਲ ਦੀ ਨਾਲ ਤੁਹਾਨੂੰ ਅਸੀਂ ਇਹ ਦੱਸ ਦਈਏ ਕਿ ਇਹ ਜਿਹੜਾ ਸਥਾਨ ਆ ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਆਪਣੇ ਪਵਿੱਤਰ ਚਰਨ ਪਾਏ ਸੀ ਤੇ ਭਾਈ ਰੂਪਾ ਜੀ ਦੇ ਨਗਰ ਦੇ ਨਾਮ 'ਤੇ ਇਹ ਜਿਹੜਾ ਨਗਰ ਸੀ ਉਹ ਵਸਾਇਆ ਸੀ। ਆਪਾਂ ਤੁਹਾਨੂੰ ਸਾਰਾ ਇਤਿਹਾਸ ਵੀ ਪੜ੍ਹ ਕੇ ਸੁਣਾਵਾਂਗੇ ਤੇ ਸਾਰੇ ਦਰਸ਼ਨ ਕਰਾਵਾਂਗੇ ਇਸ ਸਥਾਨਾਂ ਦੀ, ਨਾਲ ਹੀ ਤੁਹਾਨੂੰ ਗੁਰਦੁਆਰਾ ਮੋੜੀ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਜੇ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਆਓ ਆਪਾਂ ਪੜ੍ਹਦੇ ਹਾਂ ਇਤਿਹਾਸ। ਪਿੰਡ ਵੱਡਾ ਘਰ ਦੇ ਨਿਵਾਸੀ ਬਾਬਾ ਆਕਲ ਜੀ ਨੇ ਆਪਣੀ ਸੁਪੁੱਤਰੀ ਦਾ ਵਿਆਹ ਤੁਕਲਾਣੀਆਂ ਪਿੰਡ ਦੇ ਵਾਸੀ ਸਾਂਦੇ ਦੇ ਸੁਪੁੱਤਰ ਸਾਧੂ ਨਾਲ ਕੀਤਾ। ਸੂਰਤੀ ਆਪਣੇ ਪਤੀ ਸਾਧੂ ਨੂੰ ਲੈ ਕੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕੋਲ ਡਰੌਲੀ ਪਹੁੰਚੀ। ਗੁਰੂ ਸਾਹਿਬ ਨੇ ਉਸ ਨੂੰ ਆਪਣਾ ਸਿੱਖ ਬਣਾਇਆ ਤੇ ਗੁਰਮੁਖ ਦੀ ਪਦਵੀ ਦਿੱਤੀ। ਸਤਿਗੁਰੂ ਦੇ ਵਰ ਨਾਲ ਭਾਈ ਸਾਧੂ ਸਿੰਘ ਦੇ ਘਰ 1614 ਈਸਵੀ ਵਿੱਚ ਇੱਕ ਬੱਚੇ ਨੇ ਜਨਮ ਲਿਆ। ਸੱਚੇ ਪਾਤਸ਼ਾਹ ਨੇ ਉਸ ਬੱਚੇ ਦਾ ਨਾਂ ਰੂਪਚੰਦ ਰੱਖਿਆ। ਇਹ ਸਾਰਾ ਪਰਿਵਾਰ ਗੁਰੂ ਸਾਹਿਬ ਪ੍ਰਤੀ ਬੜੀ ਸ਼ਰਧਾ ਰੱਖਦੇ ਸਨ। ਇੱਕ ਦਿਨ ਦੋਵੇਂ ਹਾੜੀ ਦੀ ਫਸਲ ਵੱਢ ਰਹੇ ਸਨ। ਉਹਨਾਂ ਨੂੰ ਬੜੀ ਪਿਆਸ ਲੱਗੀ। ਜਦੋਂ ਪਾਣੀ ਪੀਣ ਲੱਗੇ ਤਾਂ ਉਹ ਸ਼ੀਤਲ ਜਲ ਬਹੁਤ ਹੀ ਠੰਡਾ ਸੀ। ਤਾਂ ਦੋਵਾਂ ਨੇ ਕਿਹਾ ਕਿ ਇਹ ਪਾਣੀ ਤਾਂ ਸਤਿਗੁਰੂ ਦੇ ਪੀਣ ਯੋਗ ਹੈ। ਉਹਨਾਂ ਨੇ ਪਾਣੀ ਨਾ ਪੀਤਾ ਤੇ ਬੇਹੋਸ਼ ਹੋ ਕੇ ਡਿੱਗ ਪਏ। ਉਸ ਸਮੇਂ ਘੱਟੋ ਘੱਟ ਦੇ ਜਾਣਨਕਾਰ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਡਰੌਲੀ ਵਿਖੇ ਆਪਣੇ ਸਾਢੂ ਦੇ ਘਰ ਠਹਿਰੇ ਹੋਏ ਸਨ। ਉਹ ਉੱਥੋਂ ਉੱਠੇ ਅਤੇ ਘੋੜਾ ਨਾਲ ਲੈ ਕੇ ਉਹਨਾਂ ਨੇ ਸ਼ਰਧਾ ਪ੍ਰਤੀ ਉਸ ਤੋਂ 32 ਮੀਲ ਦੂਰ ਦਾ ਫਾਸਲਾ ਤੈਅ ਕਰਕੇ ਆਪਣੇ ਸੇਵਕ ਪਾਸ ਪਹੁੰਚੇ ਤਾਂ ਇਹ ਦੋਵੇਂ ਉਸ ਸਮੇਂ ਬੇਹੋਸ਼ ਸਨ। ਤਾਂ ਸਤਿਗੁਰੂ ਨੇ ਜੰਡ ਉੱਪਰ ਟੰਗਿਆ ਕੂਨਾ ਲਾਹ ਕੇ ਦੋਨਾਂ ਦੇ ਪਾਣੀ ਦੇ ਛਿੱਟੇ ਮਾਰ ਕੇ ਹੋਸ਼ ਵਿੱਚ ਲਿਆਂਦਾ। ਪਹਿਲਾਂ ਆਪ ਜਲ ਛਕਿਆ ਤੇ ਬਾਅਦ ਵਿੱਚ ਉਹਨਾਂ ਨੂੰ ਪਿਲਾਇਆ। ਉਹਨਾਂ ਦੀ ਸ਼ਰਧਾ ਭਾਵਨਾ ਦੇਖ ਕੇ ਉਹਨਾਂ ਨੂੰ ਅਨੰਤ ਵਰ ਦਿੱਤੇ। ਇਹਨਾਂ ਦੀ ਸ਼ਰਧਾ ਤੋਂ ਪ੍ਰਸੰਨ ਹੋ ਕੇ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਹਸਤ ਕਲਮਾਂ ਨਾਲ ਭਾਈ ਰੂਪ ਸਿੰਘ ਜੀ ਦੀ ਮੋੜੀ ਕੱਢੀ। ਉਹ ਤੁਸੀਂ ਮੋੜੀ ਅੱਜ ਵੀ ਉੱਥੇ ਦੇਖ ਸਕਦੇ ਹੋ। ਆਓ ਆਪਾਂ ਤੁਹਾਨੂੰ ਉਸ ਜਗ੍ਹਾ ਦੇ ਵੀ ਦਰਸ਼ਨ ਕਰਵਾਉਂਦੇ ਹਾਂ।
ਤੇ ਸਾਡੇ ਨਾਲ ਤੁਸੀਂ ਦਰਸ਼ਨ ਕਰੋ, ਅਸੀਂ ਅੰਦਰ ਟੇਕਦੇ ਹਾਂ ਹੁਣ ਮੱਥਾ, ਤੇ ਤੁਸੀਂ ਵੀ ਦਰਸ਼ਨ ਜ਼ਰੂਰ ਕਰਿਓ ਇਸ ਪਵਿੱਤਰ ਸਥਾਨ ਦੇ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਆਪਣੇ ਪਵਿੱਤਰ ਚਰਨ ਪਾਏ ਤੇ ਇਸ ਨਗਰ ਨੂੰ ਵਸਾਇਆ। ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਮੋੜੀ ਸਾਹਿਬ। ਤੁਸੀਂ ਦੇਖ ਸਕਦੇ ਹੋ ਉੱਪਰ ਲਿਖਿਆ ਹੋਇਆ ਭਾਈ ਰੂਪ ਚੰਦ ਜੀ ਦਾ ਘਰ। ਇੱਥੇ ਜਿਹੜੀ ਮੋੜੀ ਸਾਹਿਬ ਆ, ਉਹਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਅੰਦਰ ਜਾ ਕੇ। ਛੋਟਾ ਜਿਹਾ ਇਹ ਸਥਾਨ ਆ। ਇੱਥੇ ਜਿਹੜੀਆਂ ਪੁਰਾਤਨ ਚੀਜ਼ਾਂ ਨੇ, ਗੁਰੂ ਸਾਹਿਬ ਜੀ ਦੇ ਸਮੇਂ ਦੀਆਂ ਵਰਤੀਆਂ ਹੋਈਆਂ ਜਿਹੜੇ ਬਰਤਨ ਨੇ, ਉਹਨਾਂ ਦੀ ਵੀ ਬੜੀ ਸਾਂਭ ਸੰਭਾਲ ਕੀਤੀ ਹੋਈ ਆ ਤੇ ਇਹ ਜਿਹੜੀਆਂ ਇਤਿਹਾਸਕ ਚੀਜ਼ਾਂ ਨੇ, ਉਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ ਵਾ। ਤੇ ਅੰਦਰ ਵੀ ਤੁਸੀਂ ਦੇਖਿਓ, ਜਿਹੜੀਆਂ ਲੋਹਾਂ ਨੇ ਉਹ ਬਹੁਤ ਹੀ ਜ਼ਿਆਦਾ ਸੋਹਣੀਆਂ ਤਿਆਰ ਕੀਤੀਆਂ ਹੋਈਆਂ ਨੇਗੀਆਂ।
ਹੈਂਡ ਵਾਸ਼ ਕਰ ਲਓ।
ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ੀਸ਼ੇ ਦੇ ਵਿੱਚ ਜਿਹੜੀਆਂ ਇਤਿਹਾਸਕ ਨਿਸ਼ਾਨੀਆਂ ਨੇ ਉਹ ਸਾਂਭ ਕੇ ਰੱਖੀਆਂ ਹੋਈਆਂ ਨੇ ਬਰਤਨ ਵਾ ਇਹਦੇ ਵਿੱਚ।
ਨਾ ਪੁੱਤ, ਹੱਥ ਨਾ। ਚਲੋ। ਮੱਥਾ ਟੇਕੋ ਬੱਚੇ।
ਇਹ ਉਹੀ ਮੋੜੀ ਸਾਹਿਬ ਆ ਸੰਗਤ ਜੀ, ਜਿੱਥੇ ਹਰਗੋਬਿੰਦ ਜੀ ਨੇ ਆਪਣੇ ਹੱਥਾਂ ਨਾਲ ਗੱਡੀ ਸੀ ਤੇ ਇਸ ਨਗਰ ਦੀ ਸਥਾਪਨਾ ਕੀਤੀ ਸੀ। ਤੇ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਜਿਹੜੀਆਂ ਪੁਰਾਣੀਆਂ ਇਤਿਹਾਸਕ ਨਿਸ਼ਾਨੀਆਂ ਨੇ, ਸਾਂਭ ਕੇ ਰੱਖੀਆਂ ਹੋਈਆਂ ਨੇ। ਤੇ ਦਰਸ਼ਨ ਕਰੋ ਤੇ ਵਾਹਿਗੁਰੂ ਜ਼ਰੂਰ ਲਿਖਿਓ।
ਨੋ, ਨੀਚੇ ਗਿਰ ਜਾਏਗਾ।
ਮੋਬਾਈਲ ਮੋਬਾਈਲ ਵੀ ਦੇਖਦੇ ਹੁੰਦੇ ਭਾਈ।
ਨਹੀਂ, ਇਹ ਤਾਂ ਨਹੀਂ ਦੇਖਦੀ ਇੰਨਾ, ਇਹ ਤਾਂ ਘੱਟ ਦੇਖਦੀ ਹੈ।
ਜਲ ਪਾ।
ਇਹ ਸੀ ਇਸ ਸਥਾਨ ਦੀ ਛੋਟੀ ਜਿਹੀ ਯਾਤਰਾ ਤੇ ਅਸੀਂ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਵਾਇਆ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।